ਹਾਏ, ਅਲਮਾਰੀ ਤੇ ਹੋ ਗਈ ਆ ਸੈੱਟ। ਮੈਂ ਸੋਚਣੀ ਆ, ਅੱਜ ਕੋਈ ਕੰਮ ਤੇ ਹੈ ਨਹੀਂ ਆ, ਇਹ ਵੀ ਨਹੀਂ ਘਰੇ ਹੈਗੇ, ਕਿਉਂ ਨਾ ਅੱਜ ਮੈਂ ਪੂਜਾ ਦੇ ਨਾਲ ਪਲਾਨ ਬਣਾ ਲਾਂ ਕਿਤੇ ਬਾਹਰ ਘੁੰਮਣ ਦਾ। ਉਹ ਵੀ ਤੇ ਫ੍ਰੀ ਹੁੰਦੀ ਆ। ਇਸ ਤਰ੍ਹਾਂ ਕਰਦੀ ਆ, ਉਹਨੂੰ ਨਾ ਫੋਨ ਕਰਕੇ ਵੇਖਨੀ ਆ। ਇਹ ਆਈ, ਚੁੱਕ ਲਵੇ ਸਹੀ ਬਸ। ਮੈਂ ਤੇ ਸੋਚਣ ਦੀ ਆਪਾਂ ਕਿਤੇ ਮਾਲ 'ਚ ਘੁੰਮਣ ਜਾਵਾਂਗੇ। ਬੈਲ ਤੇ ਜਾਂਦੀ। ਹੈਲੋ।
ਹੈਲੋ।
ਹੈਲੋ, ਹਾਂ ਪੂਜਾ, ਕੀ ਹਾਲ ਆ?
ਹੈਲੋ। ਵਧੀਆ ਵਧੀਆ। ਹੋਰ?
ਮੇਰੀ ਗੱਲ ਸੁਣ, ਫ੍ਰੀ ਆ ਨਾ ਤੂੰ?
ਹਾਂਜੀ, ਹਾਂ ਹਾਂ, ਫ੍ਰੀ ਆ।
ਮੇਰੀ ਗੱਲ ਸੁਣ, ਅੱਜ ਆਪਾਂ ਚੱਲੀਏ ਕਿਤੇ ਮਾਲ ਮੂਲ ਦੇ ਵਿੱਚ ਘੁੰਮਣ ਵਾਸਤੇ?
ਹਾਂ, ਚੱਲ ਚੱਲੀਏ, ਠੀਕ ਹੈ।
ਤੇ
ਅੱਜ ਮੈਂ ਬਿਲਕੁਲ ਫ੍ਰੀ ਹੈਗੀ ਆ।
ਚੱਲ ਇਹ ਵੀ ਵਧੀਆ ਵਾ। ਤੇ ਤੇਰੀ ਸੱਸ ਤੇ ਨਹੀਂ ਕੁਝ ਕਹੂਗੀ?
ਹੂੰ। ਉਹ ਨਹੀਂ, ਸੱਸ ਦਾ ਕੀ ਹੈ, ਕੋਈ ਨਾ ਕੋਈ ਬਹਾਨਾ ਮਾਰ ਦਾਂਗੇ ਕਿ ਜ਼ਰੂਰੀ ਜਾਣਾ ਹੈ, ਹਨਾ ਜੀ।
ਆਹੋ, ਇਹੋ ਹੀ ਕਹੀਂ ਜ਼ਰੂਰੀ ਜਾਣਾ, ਨਹੀਂ ਤੇ ਜੇ ਤੂੰ ਕਹਿ ਤਾ ਨਾ ਘੁੰਮਣ ਜਾਣਾ ਵਾ, ਉਹਨੇ ਕੋਈ ਬਹਾਨਾ ਮਾਰ ਦੇਣਾ, ਪੁੱਤ ਅੱਜ ਮੇਰੀ ਤਬੀਅਤ ਨਹੀਂ ਠੀਕ ਹੈਗੀ, ਮੇਰਾ ਇਹ ਹੋਣ ਦਿਆ ਵਾ। ਤੈਨੂੰ ਤੇ ਪਤਾ ਹੀ ਆ ਸੱਸਾਂ ਦਾ ਇਹ ਹੈਗਾ ਵਾ।
ਤੇ ਹੋਰ ਕੀ, ਪਰ ਨਾਲ ਹੀ ਕੁਛ ਹੋ ਜਾਣਾ ਈ ਜੇ ਕਹਿ ਤਾ ਨਾ ਆਪਾਂ ਕਿਤੇ ਜਾਣਾ ਹੈ, ਤੇ ਚੱਲ ਮੈਂ ਕੋਈ ਨਾ ਕੋਈ ਬਹਾਨਾ ਮਾਰਦੀ ਆ।
ਮੈਂ
ਤੇ ਚੱਲ ਦੱਸ ਕਿੰਨੇ ਵਜੇ ਤੱਕ ਆਵਾਂ ਤੇਰੇ ਕੋਲ?
ਕਿੰਨਾ ਟਾਈਮ ਹੋਇਆ? ਤੂੰ ਇਸ ਤਰ੍ਹਾਂ ਕਰ, ਤੂੰ ਨਾ 12:30 ਤੱਕ ਆ ਜਾ, ਆਪਾਂ ਫੁੱਲ ਇੰਜੋਏ ਕਰਾਂਗੇ, ਕਿਉਂਕਿ ਇਹ ਵੀ ਘਰ ਨਹੀਂ ਹੈਗੇ, ਇਹ ਵੀ 2 ਕੁ ਦਿਨ ਵਾਸਤੇ ਗਏ ਆ ਕਿਤੇ।
ਅੱਛਾ ਅੱਛਾ, ਫਿਰ ਤੇ ਵਧੀਆ ਹੋ ਗਈ ਆ।
ਹਾਂ, ਤੇ ਹੋਰ, ਤੇ ਮੈਂ ਵੀ ਇਹੋ ਹੀ ਕਹਿ ਕੇ ਜਾਵਾਂਗੀ ਕਿ ਮੈਨੂੰ ਕੋਈ ਜ਼ਰੂਰੀ ਕੰਮ ਹੈਗਾ ਪੂਜਾ ਦੇ ਨਾਲ।
ਹੂੰ।
ਨਹੀਂ ਤੇ ਜੇ ਮੈਂ ਕਹਿ ਤਾ ਘੁੰਮਣ ਚੱਲੀ ਆ, ਨਾਲ ਹੀ ਇਹਨਾਂ ਦੇ ਮੂੰਹ ਬਣ ਜਾਣੇ, ਘਰ ਦਾ ਕੰਮ ਬੜਾ ਵਾ, ਇਹ ਘੁੰਮਣ ਚੱਲੀ ਆ। ਤੈਨੂੰ ਤਾਂ ਪਤਾ ਹੀ ਆ, ਜੇ ਨੂੰਹਾਂ ਲੈਂਦੀਆਂ ਤੇ ਇਹਦਾ ਮਤਲਬ ਕੰਮ ਕੰਮ।
ਹਾਂ, ਕੰਮ ਕੰਮ ਬਸ, ਹਾਂ।
ਉਹੋ ਹੀ ਨਾ, ਮਤਲਬ ਇਹ ਨਹੀਂ ਸੋਚਦੇ ਕਿ ਆਪਾਂ ਘਰ ਦਾ ਵੀ ਕੰਮ ਕਰੀਏ, ਸਾਰੇ ਕੰਮ ਕਰੀਏ, ਤੇ ਜੇ ਘੁੰਮਣ ਚੱਲ ਜਾਵਾਂਗੇ ਤੇ ਇੱਥੇ ਕੀ ਹੋ ਜਾਊਗਾ?
ਹਾਂ, ਤੇ ਉੱਥੇ ਕੀ ਹੋ ਜਾਊਗਾ?
ਤੇ ਹੋਰ, ਮੈਂ ਤੇ ਇਹੋ ਹੀ ਕਹਿੰਦੀ।
ਤੇ ਹੋਰ ਕੀ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਜੇ ਇਹਨਾਂ ਨੂੰ ਘੁੰਮਣ ਨੂੰ ਕਹਿ ਤਾ ਤੇ ਇਹਨਾਂ ਨੇ ਘਰ ਵੱਲ ਧਿਆਨ ਨਹੀਂ ਦੇਣਾ, ਬਾਹਰ ਹੀ ਫਿਰਦੀਆਂ ਰਹਿੰਦੀਆਂ ਨੇ, ਜਦ ਕਿ ਆਪੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਪਤਾ ਵੀ ਹੁੰਦਾ ਏ। ਚੱਲ ਹੁਣ ਮੈਂ ਫਿਰ ਹੋਵਾਂ ਤਿਆਰ।
ਆਹੋ, ਤੂੰ ਫਟਾਫਟ ਤਿਆਰ ਹੋ ਜਾ ਤੇ ਛੇਤੀ ਛੇਤੀ ਆ ਜਾ, ਫਿਰ ਮੈਂ ਤੇਰਾ ਵੇਟ ਕਰਦੀ ਹਾਂ।
ਚੱਲ ਠੀਕ ਹੈ, ਠੀਕ ਹੈ, ਆ ਜੰਨੀ ਆ। ਹੁਣ ਮੈਂ ਪਹਿਲੇ ਕੋਈ ਬਹਾਨਾ ਵੀ ਤੇ ਸੋਚ ਲਾਂ ਨਾ, ਉਹਨਾਂ ਨੇ ਕਹਿਣਾ ਇੱਕਦਮ ਮੈਨੂੰ ਕੀ ਹੋ ਗਿਆ ਨੇ, ਕਿੱਥੇ ਜਾਣਾ।
ਚੱਲ ਠੀਕ ਆ। ਤੂੰ ਕਹਿ ਦੀ ਨਾ ਕੋਈ ਕੰਮ ਹੈਗਾ।
ਚੱਲ ਠੀਕ, ਹਾਂ ਹਾਂ, ਕਹਿ ਦੂੰਗੀ, ਕਹਿ ਦੂੰਗੀ। ਚੱਲ।
ਚੱਲ ਠੀਕ ਆ, ਓਕੇ।
ਚੱਲ ਠੀਕ ਹੈ, ਓਕੇ, ਆਨੀ ਆ ਮੈਂ ਤੇਰੇ ਕੋਲ ਆਨੀ।
ਹਾਂ ਹਾਂ, ਠੀਕ ਆ। ਚੱਲ ਇਹ ਪਲਾਨ ਤੇ ਸੈੱਟ ਹੋ ਗਿਆ। ਹੁਣ ਫਟਾਫਟ ਮੈਂ ਤੇ ਰੈਡੀ ਹੋਈ ਆ, ਪੂਜਾ ਨੇ ਆ ਜਾਣਾ, ਫਿਰ ਉਹਨਾਂ ਘੁੰਮਣ ਚੱਲਦੀ ਆ। ਪਰ ਨਾ ਮੇਰਾ ਭੁੱਖ ਜਿਹੀ ਲੱਗਣ ਦੀ ਆ, ਪੂਜਾ ਨੇ 12:30 ਵਜੇ ਆਉਣਾ। ਹਾਏ ਰੱਬਾ, ਕੀ ਕਰਾਂ?
ਮੰਮੀ ਤੇ ਵੜੇ ਹੀ ਹੋਣੇ ਆ ਰਸੋਈ ਦੇ ਵਿੱਚ, ਇਹਨਾਂ ਨੂੰ ਹੀ ਕਹਿ ਦਿੰਨੀ ਆ ਮੈਨੂੰ ਕੁਛ ਬਣਾ ਦਿਓ ਖਾਣ ਵਾਸਤੇ, ਮੈਂ ਕਾਹਤੋਂ ਕਰਨਾ। ਮੰਮੀ!
ਪੁਸ਼ਪਿੰਦਰ, ਜਾ ਉੱਠ ਕੇ ਤੇ ਦਵਾਈ ਦਵੂਈ ਲੈ ਕੇ ਆ, ਤੈਨੂੰ ਪਤਾ ਸਰੀਰ ਤੇਰਾ ਠੀਕ ਨਹੀਂ ਹੈਗਾ।
ਹਾਂਜੀ। ਹਾਂ, ਲਿਆਨੀ ਆ, ਨਹੀਂ ਲਿਆਨੀ।
ਖਾਂਸੀ ਖੁੰਸੀ ਵੀ ਤੈਨੂੰ ਆਉਣ ਡਈ ਹੈ।
ਹਾਂ, ਬਹੁਤ ਆਉਂਦੀ ਪਈ ਹੈ।
ਆ ਤੇ ਤੂੰ ਇੰਝ ਕਰ, ਤੂੰ ਨਹਾਉਣਾ ਹੀ ਨਹੀਂ ਸੀ, ਤੈਨੂੰ ਪਤਾ ਠੰਡ ਇੰਨੀ ਹੈਗੀ ਹੈ।
ਹਾਂ। ਉਹ ਝਾਈ, ਤੁਹਾਨੂੰ ਪਤਾ ਮੈਂ ਨਹਾਉਣ ਤੋਂ ਬਿਨਾਂ ਨਹੀਂ ਰਹਿ ਸਕਦੀ, ਭਾਵੇਂ ਬੁਖਾਰ ਚੜ੍ਹਿਆ, ਮੈਂ ਨਹਾਉਣਾ ਜ਼ਰੂਰ ਹੁੰਦਾ।
ਚੱਲ ਠੀਕ ਹੈ, ਐਸਾ ਕਰ, ਜੇ ਹੁਣ ਤੂੰ ਠੀਕ ਨਹੀਂ ਹੈਗੀ ਤੇ ਨੂੰਹ ਨੂੰ ਆਵਾਜ਼ ਮਾਰ ਤੇ ਉਹਨੂੰ ਕਹੋ ਕਿੰਨਾ ਲੰਦਰ ਤੇ ਮਾੜਾ ਮੋਟਾ ਚੌਂਕੇ ਦਾ ਕੰਮ ਕੁਮ ਕਰ ਲਵੇ ਜਿਹੜਾ ਪਿਆ ਆ। ਤੈਨੂੰ ਪਤਾ ਨਾਸ਼ਤਾ ਵੀ ਬਣਾਉਣ ਵਾਲਾ ਪਿਆ, ਸਾਰਾ ਹੀ ਕੰਮ ਪਿਆ।
ਹਾਂ, ਨਹੀਂ ਮੈਂ ਕਰਨੀ ਆ, ਮੈਂ ਆਪ ਹੀ ਕਰਨੀ ਆ ਉੱਠ ਕੇ ਜਰਾ ਥੋੜ੍ਹਾ ਬਹੁਤਾ।
ਆਏ ਹਾਏ, ਤੇਰੇ ਕੋਲ ਕਿੱਥੇ ਹੋਣਾ ਈ, ਉਹਨੂੰ ਆਵਾਜ਼ ਮਾਰ ਲੈ।
ਮਾਰਨੀ।
ਆਹ ਉਹਨੂੰ ਆਵਾਜ਼ ਮਾਰ, ਉਹਨੂੰ ਕਹੋ ਆ ਜਾ।
ਮਾਰਨੀ। ਹਾਂ, ਕਹਿੰਦੀ ਹਾਂ।
ਅੱਛਾ, ਮੈਨੂੰ ਆਵਾਜ਼ ਮਾਰ ਲਓ, ਮਤਲਬ ਕਿ ਤੁਸੀਂ ਮੇਰੀ ਗੱਲ ਸੁਣ ਲਈ ਆ ਦੋਵਾਂ ਨੇ।
ਆਏ ਹਾਏ, ਅਸੀਂ ਤੇਰੀ ਕੋਈ ਕਿਹੜੀ ਗੱਲ ਕੋਈ ਸੁਣੀ ਹੈ?
ਜ਼ਿਆਦਾ ਨਾ ਭੋਲੇ ਨਾ ਬਣੋ।
ਅਸੀਂ ਤਾਂ ਕੋਈ ਵੀ ਨੀ ਗੱਲ ਕੀਤੀ। ਮੈਂ ਤਾਂ ਸਗੋਂ ਇਹਨੂੰ ਸਗੋਂ ਕਹਿਣ ਡਈ ਹਾਂ, ਉੱਠ ਸਗੋਂ, ਉੱਠ ਕੇ ਤੇ ਦਵਾਈ ਦਵੂਈ ਲੈ ਕੇ ਆ। ਆਹ ਮੈਂ ਤਾਂ ਕਹਿਣ ਡਈ ਹਾਂ ਸਗੋਂ ਇਹਨੂੰ ਵੀ।
ਇਹ ਮੈਨੂੰ ਸਭ ਪਤਾ ਲੱਗ ਗਿਆ ਵਾ ਕਿਉਂ ਇਹ ਚੁੱਪ ਕਰਕੇ ਬਿਮਾਰ ਹੋ ਕੇ ਬੈਠੇ ਆ।
ਹਾਂ।
ਇਹਨਾਂ ਨੇ ਸੁਣ ਲਈ ਹੋਣੀ ਮੇਰੀ ਗੱਲ ਕਿ ਮੈਂ ਚੱਲੀ ਆ ਕਿਤੇ ਬਾਹਰ, ਤੇ ਇਹ ਕਹਿੰਦੇ ਹੋਣੇ ਚੱਲ ਮੈਂ ਥੋੜਾ ਡਰਾਮਾ ਕਰ ਲੈਣੀ ਆ ਬਿਮਾਰ ਹੋਣ ਦਾ, ਤਾਂ ਕਿ ਬਿਮਾਰ ਹੋ ਜਾਵਾਂਗੀ ਤੇ ਕਿਰਨ ਘਰੇ ਰਹਿ ਪਊਗੀ, ਤੇ ਜੇ ਘਰੇ ਰਹਿ ਪਊਗੀ ਫਿਰ ਘਰ ਦਾ ਕੰਮ ਕਿਰਨ ਹੀ ਕਰੂਗੀ, ਮੈਨੂੰ ਕੀ ਲੋੜ ਆ। ਸਭ ਤੁਹਾਡੀਆਂ ਚਲਾਕੀਆਂ ਦਾ ਮੈਨੂੰ ਪਤਾ ਵਾ।
ਕਿਰਨ, ਕਿਹੋ ਜਿਹੀਆਂ ਗੱਲਾਂ ਕਰਨ ਡਈ ਹੈ? ਕਿਸੇ ਦਾ ਜੀਅ ਥੋੜ੍ਹੀ ਕਰਦਾ ਵਾ ਕਿ ਐਵੇਂ ਕਰਨ ਤੇ। ਹੁਣ ਉਹ ਬਿਮਾਰ ਹੈਗੀ ਤੇ ਤਾਂ ਹੀ ਤੈਨੂੰ ਕਹਿਣ ਡਈ ਹੈ, ਨਹੀਂ ਤੇ ਉਸ ਤਰ੍ਹਾਂ ਕਦੀ ਤੈਨੂੰ ਉਹਨੇ ਕਦੀ ਕਿਹਾ ਵਾ? ਆਪੇ ਵਿਚਾਰੀ ਉੱਠ ਕੇ ਤੇ ਸਾਰਾ ਕਰ ਕੁਰ ਲੈਂਦੀ ਹੈ।
ਨਹੀਂ ਤੇ ਇਹਨਾਂ ਨੇ ਬਿਮਾਰ ਅੱਜ ਹੀ ਕਿਉਂ ਹੋ ਗਏ ਆ, ਅੱਗੇ ਪਿੱਛੇ ਕਿਉਂ ਨਹੀਂ ਹੋਏ?
ਆ
ਇਹਨਾਂ ਨੂੰ ਪਤਾ ਜੋ ਲੱਗ ਗਿਆ ਵਾ ਕਿ ਕਿਰਨ ਕਿਤੇ ਘਰੋਂ ਚੱਲੀ ਆ ਬਾਹਰ। ਅੱਗੇ ਮੈਂ ਕਹਿਣ ਦੀ ਸੀਗੀ ਉਹਨੂੰ ਪੂਜਾ ਨੂੰ ਕਿ ਸੱਸਾਂ ਨੇ ਨਾ ਬਸ ਕੋਈ ਕੰਮ ਨਹੀਂ ਆ, ਜੇ ਕਿਤੇ ਇਹਨਾਂ ਨੂੰ ਪਤਾ ਲੱਗ ਜੇ ਨਾ ਨੂੰਹਾਂ ਕਿਤੇ ਘੁੰਮਣ ਚੱਲੀਆਂ, ਕਿਤੇ ਬਾਹਰ ਚੱਲੀਆਂ ਵਾ, ਕਿਤੇ ਥੋੜਾ ਟਾਈਮ ਸਪੈਂਡ ਕਰਨ ਚੱਲੀਆਂ, ਨਾਲ ਹੀ ਇਹਨਾਂ ਨੂੰ ਹੋ ਜਾਂਦਾ ਹਾਏ ਰੱਬਾ ਜੇ ਇਹ ਚੱਲ ਗਈਆਂ ਤੇ ਘਰ ਨੂੰ ਕੌਣ ਸਾਂਭੂਗਾ। ਇਸ ਕਰਕੇ ਆ ਫਿਰ ਬਹਾਨਾ ਜਿਹਾ ਬਣਾ ਲਿਆ ਇਹਨਾਂ ਨੇ, ਇਹੋ ਹੀ ਗੱਲ ਆ ਨਾ।
ਦਿੱਤੀ।
ਨਹੀਂ ਪੁੱਤ, ਤੂੰ ਜਾ, ਕੋਈ ਨਹੀਂ, ਮੈਂ ਕਰ ਲੈਣੀ ਆ ਕੰਮ। ਠੀਕ ਹੈ।
ਤੇ ਲੈ ਕਰਨਾ ਹੀ ਆ, ਮੇਰੇ ਤੇ ਕਿਹੜਾ ਤੁਸੀਂ ਅਹਿਸਾਨ ਕਰ ਦੇਣਾ ਕੰਮ ਕਰਕੇ, ਕਰੋ ਕੰਮ।
ਕਰ ਲੈਂਦੇ।
ਪੁਸ਼ਪਿੰਦਰ, ਤੂੰ ਇੰਨੀ ਬਿਮਾਰ ਹੈਗੀ ਹੈ, ਹੈਂ, ਤੇ ਤੂੰ ਆਪ ਚੌਂਕੇ 'ਚ ਵੜੇਂਗੀ?
ਹਾਂਜੀ।
ਤੂੰ ਨਹੀਂ ਚੌਂਕੇ 'ਚ ਵੜਨਾ। ਮੈਂ ਤਾਂ ਆਪੇ ਇਹਨੂੰ ਕਰਕੇ ਤੇ ਫੇਰ ਚੱਲ ਜਾਵੇ। ਇਹ ਥੋੜ੍ਹੀ ਅਸੀਂ ਕਹਿੰਦੇ ਕਿ ਨਾ ਜਾਵੇ, ਆਪਣਾ ਥੋੜ੍ਹਾ ਜਿਹਾ ਕੰਮ ਕਰਕੇ ਤੇ ਫੇਰ ਚੱਲ ਜਾਵੇ।
ਉਹ ਝਾਈ ਜੀ ਮੇਰੀ ਗੱਲ ਸੁਣੋ, ਜੇ ਉਹਨਾਂ ਨੇ ਨਹੀਂ ਨਾ ਚੌਂਕੇ 'ਚ ਵੜਨਾ, ਇਤਨਾ ਕਰੋ ਤੁਸੀਂ ਤੇ ਚੰਗੇ ਭਲੇ ਜੇ ਫਿੱਟ ਫਾੜ ਜੇ ਨਾ, ਤੁਸੀਂ ਜਾ ਕੇ ਵੜ ਜਾਓ ਚੌਂਕੇ 'ਚ, ਤੁਸੀਂ ਬਣਾਓ ਬ੍ਰੇਕਫਾਸਟ।
ਤੈਨੂੰ ਮੈਂ ਫਿੱਟ ਫਾਟ ਹੀ ਨਜ਼ਰ ਆਉਂਦੀ ਪਈ ਆ ਨਾ, ਤੈਨੂੰ ਨਹੀਂ ਪਤਾ ਅੰਦਰ ਤੇ ਕਿੱਡੇ ਦੁੱਖ ਰੋਗ ਹੁੰਦੇ ਨੇ।
ਹਾਂ ਹਾਂ, ਦੁਨੀਆ ਭਰ ਦੇ ਦੁੱਖ ਤੇ ਤੁਹਾਨੂੰ ਦੋਵਾਂ ਨੂੰ ਹੀ ਹੈਗੇ ਆ।
ਹਾਂ
ਹੋਰ ਤੇ ਦੁਨੀਆ 'ਚ ਕੋਈ ਦੁੱਖ ਰਹਿ ਹੀ ਨਹੀਂ ਨਾ ਗਿਆ।
ਹਾਂ, ਉਹ ਤਾਂ ਤੈਨੂੰ ਪਤਾ ਹੀ ਹੈ, ਚੰਗਾ ਭਲਾ ਮੇਰੇ ਕੋਲ ਹੁੰਦਾ ਕੰਮ। ਅੱਗੇ ਤੂੰ ਇੰਨਾ ਚਿਰ ਹੋ ਗਿਆ ਇੱਥੇ ਹੈਗੀ ਆ ਤੇ ਮੈਂ ਕਦੇ ਕੀਤਾ ਕੰਮ? ਮੈਂ ਤੇ ਹੋਇਆ ਚਲੋ ਬੈਠੀ ਥਾਂ ਤੇ ਮਾੜਾ ਮੋਟਾ ਜਰਾ ਮਸਾ ਕਰ ਦਿੱਤਾ। ਤੈਨੂੰ ਪਤਾ ਮੇਰੇ ਕੋਲ ਚੁੱਕ ਖਲੋਤਾ ਜਾਂਦਾ ਵੇ ਚੌਂਕੇ ਦੇ ਵਿੱਚ।
ਉਹ ਤਰ੍ਹਾਂ ਤੁਹਾਡੇ ਕੋਲ ਨਹੀਂ ਖਲੋਤਾ ਜਾਂਦਾ, ਪਰ ਜੇ ਕਿਤੇ ਸਹੇਲੀਆਂ ਨਾਲ ਪ੍ਰੋਗਰਾਮ ਬਣ ਜੇ ਨਾ ਜਾਣ ਦਾ, ਫੇਰ ਤੁਹਾਡੇ ਕੋਲ ਖਲੋਤਾ ਜਾਂਦਾ ਵਾ।
ਹਾਂ, ਉਹ
ਇਹੋ ਹੀ ਕੋਈ ਗਿੱਧੇ ਦਾ ਪ੍ਰੋਗਰਾਮ ਹੋ ਜੇ, ਫੇਰ ਤੁਹਾਡੇ ਕੋਲ ਗਿੱਧਾ ਕੀਤਾ ਜਾਂਦਾ ਵਾ। ਬਸ ਤੁਹਾਡੇ ਕੋਲ ਰਸੋਈ 'ਚ ਨਹੀਂ ਖੜੇ ਹੋਇਆ ਜਾਂਦਾ।
ਕਿਰਨ ਪੁੱਤ, ਇਹ ਆਪੇ ਨਹੀਂ ਜਾਂਦੇ, ਇਹਨਾਂ ਨੂੰ ਮੈਂ ਭੇਜਨੀ ਆ। ਮੈਂ ਕਹਿੰਦੀ ਖੁਸ਼ ਰਹਿਣ, ਬਿਸਤਰੇ ਬੜੇ ਨੇ ਤੇ ਸੌ ਛੱਤੀ ਬਿਮਾਰੀਆਂ ਲੱਗਦੀਆਂ। ਕਿਤੇ ਜਾਣਗੇ, ਕਿਸੇ ਨੂੰ ਮਿਲਣਗੇ, ਹੱਸਣ ਖੇਡਣਗੇ, ਚਲੋ ਇਹ ਮਨ ਵੀ ਦੂਜੇ ਪਾਸੇ ਹੁੰਦਾ ਵਾ। ਇਹ ਆਪਣੇ ਆਪ ਥੋੜੀ ਜਾਂਦੇ ਆ।
ਉਹ ਮੈਂ ਨਾ ਇੱਥੇ ਤੁਹਾਡੇ ਐਕਸਕਿਊਜ਼ ਨਹੀਂ ਸੁਣਨ ਆਈ ਇੱਕ ਦੂਜੇ ਦੇ ਕਿ ਇਹ ਇਸ ਤਰ੍ਹਾਂ ਇਸ ਕਰਕੇ ਨਹੀਂ ਕੰਮ ਕਰਦੇ ਕਿਉਂਕਿ ਇਹਨਾਂ ਦਾ ਮਨ ਖੁਸ਼ ਹੋਣਾ ਚਾਹੀਦਾ, ਮੈਂ ਤਾਂ ਭੇਜਦੀ ਆ। ਤੇ ਤੁਸੀਂ ਬਿਮਾਰ ਜੇ, ਕੱਲ ਤੱਕ ਤੇ ਤੁਸੀਂ ਸਹੀ ਸੀ, ਆ ਸਵੇਰੇ ਕੀ ਤੁਹਾਨੂੰ ਹੋ ਗਿਆ ਵਾ? ਜਵਾਬ ਨਹੀਂ ਦੇਂਦੇ।
ਤੇ ਦੁੱਖ ਆਉਣ ਲੱਗੇ ਪਤਾ ਲੱਗਦਾ ਨਹੀਂ, ਦੁੱਖ ਆਉਣ ਲੱਗੇ ਪਤਾ ਲੱਗਦਾ ਕਿ
ਬੜੀ ਛੇਤੀ ਤੁਹਾਨੂੰ ਦੁੱਖ ਆ ਜਾਂਦਾ ਵਾ। ਹਜੇ ਸਵੇਰ ਤੱਕ ਠੀਕ ਸੀ, ਆ ਜਿਹੜਾ ਮੈਂ ਕਮਰੇ ਚੋਂ ਬਾਹਰ ਆਈ ਆ, ਨਾਲ ਹੀ ਤੁਹਾਨੂੰ ਦੁੱਖ ਹੋ ਗਿਆ। ਐਡੀ ਕੀ ਪ੍ਰੋਬਲਮ ਹੋ ਗਈ ਤੁਹਾਨੂੰ?
ਉਹ ਮੇਰੀ ਬਾਂਹ 'ਚ ਪੀੜ ਹੁੰਦੀ ਵੀ ਹੈ।
ਵਾਹ, ਕੱਲ ਤੱਕ ਨਹੀਂ ਹੋਈ ਪੀੜ, ਅੱਜ ਕਿੰਨਾ ਟਾਈਮ ਹੋ ਗਿਆ? 11:30 ਵਜੇ ਤੁਹਾਡੀ ਬਾਂਹ 'ਚ ਪੀੜ ਹੋ ਗਈ ਆ।
ਨਹੀਂ ਪੁੱਤ, ਸਵੇਰੇ ਤੇ ਮੈਂ ਰੋਜ਼ ਕਰਨੀ ਹੈ ਸਾਰਾ ਕੰਮ, ਤੇਰੇ ਉੱਠਣ ਤੋਂ ਪਹਿਲਾਂ ਹੀ ਸਾਰਾ ਕਰ ਛੱਡਣੀ ਹੈ। ਰਸੋਈ ਐ ਸਾਫ਼ ਕਰ ਦੇਣੀ, ਸਭ ਕੁਝ ਬਣਾ ਬਣੂ ਕੇ। ਹੁਣ ਅੱਜ ਮੇਰੇ ਕੋਲ ਉੱਠਿਆ ਹੀ ਨਹੀਂ ਗਿਆ, ਮੈਨੂੰ ਮੁਸ਼ਕਲ ਸੀ ਤੇ ਤਦ ਹੀ ਨਹੀਂ ਨਾ ਉੱਠਿਆ ਗਿਆ। ਤੇ ਝਾਈ ਵੀ ਤੁਹਾਨੂੰ ਬਾਰ ਬਾਰ ਤਦ ਹੀ ਕਹਿੰਦੀ ਵੀ ਤੂੰ ਕੰਮ ਕਰ।
ਮੇਰੀ ਨਾ ਦੋਵੇਂ ਜਾਣੇ ਗੱਲ ਸੁਣ ਲਓ ਧਿਆਨ ਦੇ ਨਾਲ। ਕੰਮ ਪਿਆ ਵਾ, ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਮੈਂ ਚਲੇ ਜਾਣਾ ਵਾ। ਜੇ ਮੈਨੂੰ ਹੁਣ ਭੁੱਖ ਲੱਗੀ ਆ, ਮੈਂ ਕੁਛ ਆਰਡਰ ਕਰਕੇ ਖਾ ਲਾਂਗੀ, ਮੈਨੂੰ ਕੋਈ ਫਰਕ ਨਹੀਂ ਪੈਣਾ।
ਨਹੀਂ ਤੂੰ ਤੇ ਆਰਡਰ ਕਰ ਲਈ ਤੇ ਅਸੀਂ।
ਅਸੀਂ ਕਿੱਥੇ ਜਾਣਾ?
ਤੁਸੀਂ ਆਪਣਾ ਆਪੇ ਵੇਖੋ, ਦੋਵੇਂ ਜਾਣੀਆਂ ਚੰਗੀਆਂ ਭਲੀਆਂ ਜੇ, ਬਣਾ ਕੇ ਖਾ ਲਓ ਆਪੇ। ਨਹੀਂ ਤੇ ਤੁਹਾਨੂੰ ਕਿਹੜਾ ਰਾਹ ਨਹੀਂ ਆਂਦਾ, ਬਾਹਰੋਂ ਜਾ ਕੇ ਕੁਛ ਲੈ ਆਓ ਖਾਣ ਨੂੰ।
ਅੱਛਾ, ਅਸੀਂ ਅੱਗੇ ਕਦੀ ਬਾਹਰ ਦੀ ਚੀਜ਼ ਖਾਧੀ ਹੈ?
ਮੈਨੂੰ ਨਹੀਂ ਪਤਾ ਤੁਸੀਂ ਬਾਹਰ ਦੀ ਚੀਜ਼ਾਂ ਖਾਧੀਆਂ ਕਿ ਨਹੀਂ ਖਾਧੀਆਂ। ਮੈਂ ਚੱਲੀ ਆ, ਕਰਨਾ ਕਰੋ ਕੰਮ, ਨਹੀਂ ਕਰਨਾ ਮੇਰੇ ਵੱਲੋਂ ਭਾਵੇਂ ਨਾ ਕਰੋ।
ਬਸ ਵੇਖ ਲੈ, ਇਹ ਨੂੰਹਾਂ ਦੇ ਹਾਲ ਹੈ।
ਹਾਂ।
ਦੱਸ, ਇਹਨੂੰ ਇੰਨਾ ਨਹੀਂ ਪਤਾ ਕਿ ਦਾਦੀ ਸਾਡੀ ਬਿਮਾਰ ਹੈ ਤੇ ਮੈਂ ਵੀ ਬਿਮਾਰ ਆ, ਤੇ ਕਮ ਸੇ ਕਮ ਕੁਛ ਕਰਕੇ ਜਾ। ਜੇ ਤੂੰ ਇੰਨਾ ਹੀ ਤੂੰ ਜਾਣਾ ਹੀ ਹੈ ਤੇ ਮਾੜਾ ਮੋਟਾ ਕਰ ਜਾ, ਸਾਨੂੰ ਨਾਸ਼ਤਾ ਪਾਣੀ ਦੇ ਕੇ ਤੇ ਚਲੀ ਜਾ। ਅਸੀਂ ਇਹ ਥੋੜ੍ਹੀ ਕਹਿੰਦੇ ਕਿ ਤੂੰ ਨਾ ਜਾ।
ਤੇ ਝਾਈ ਜੀ ਕਰ ਕੀ ਸਕਨੇ ਆ, ਕਰਨਾ ਹੀ ਪੈਣਾ ਆਪੇ। ਉਹ ਤਾਂ ਕਹਿ ਗਈ ਮੈਂ ਨਹੀਂ ਕਰਨਾ।
ਤੈਨੂੰ ਮੈਂ ਕਹਿੰਦੀ ਹੁੰਦੀ ਸੀ ਨਾ ਇਹਨੂੰ ਖਿੱਚ ਕੇ ਰੱਖ, ਪਰ ਤੂੰ ਮੇਰੀ ਕੋਈ ਨਹੀਂ ਸੁਣਦੀ ਸੀ। ਤੂੰ ਕਹਿੰਦੀ ਸੀ ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ। ਅੱਜ ਕੋਈ ਗੱਲ ਦਾ ਵੇਖ ਲੈ ਆਹ ਨਤੀਜਾ ਹੀ ਵੇਖ ਲੈ। ਹੁਣ ਕਹਿ ਗਈ ਆ ਨਾ ਆਪੇ ਜਾ ਆਪੇ ਕੰਮ ਕਰੋ। ਦੱਸ, ਅਸੀਂ ਕਰਨ ਜੋਗੀਆਂ ਹੈਗੀਆਂ ਵਾ ਜਿਹੜੀਆਂ ਅਸੀਂ ਆਪੇ ਕੰਮ ਕਰ ਲਈਏ? ਕਿੱਥੋਂ ਸਾਡੇ ਸਰੀਰਾਂ ਵਿੱਚ ਹਿੰਮਤਾਂ ਹੈਗੀਆਂ ਨੇ ਜਿਹੜੀਆਂ ਅਸੀਂ ਕਿੱਥੇ ਕਰ ਸਕਦੇ?
ਝਾਈ ਜੀ, ਇਹ 'ਚ ਮੇਰੀ ਕੀ ਗਲਤੀ ਹੈ? ਮੈਂ ਧੀ ਬਣਾ ਕੇ ਲਿਆਂਦਾ ਸੀ, ਅਸਲੀ ਧੀਆਂ ਤੇ ਇਹੀ ਹੁੰਦੀਆਂ ਨਾ। ਮੈਨੂੰ ਸਮਝਿਆ ਹੀ ਨਹੀਂ ਕਦੀ ਇਹਨੂੰ। ਮੇਰੀ ਧੀ ਤੇ ਚਲੀ ਗਈ ਤੇ ਆਹ ਮੈਨੂੰ ਇਹ ਧੀ ਹੋ ਹੈ, ਮੈਨੂੰ ਸਮਝਦੀ ਨਹੀਂ ਇਹਨੂੰ। ਤੇ ਹੁਣ ਉਹ ਨਾ ਮੰਨੇ ਤੇ ਮੈਂ ਕੀ ਕਰ ਸਕਦੀ ਹਾਂ ਇਹਦੇ 'ਚ?
ਉਹ ਇਹ ਸਿਆਣੇ ਐਵੇਂ ਨਹੀਂ ਕਹਿੰਦੇ, ਧੀਆਂ ਧੀਆਂ ਹੀ ਹੁੰਦੀਆਂ ਤੇ ਨੂੰਹਾਂ ਨੂੰਹਾਂ ਹੀ ਹੁੰਦੀਆਂ ਨੇ। ਜੇ ਹੁਣ ਦੇਖ ਉਹ ਚਲੀ ਗਈ ਹੈ ਤੇ ਜੇ ਉਹ ਸੁਣੇ ਕਿ ਮੇਰੀ ਮਾਂ ਬਿਮਾਰ ਹੈ, ਹੈਂ, ਤੇ ਕਿਸ ਤਰ੍ਹਾਂ ਉਹ ਭੱਜੀ ਆਏਗੀ ਫਟਾਫਟ। ਉਹ ਆਪਣਾ ਦੁੱਖ ਭੁੱਲ ਜਾਏਗੀ, ਉਹ ਫਟਾਫਟ ਮਾਂ ਵੱਲ ਧਿਆਨ ਦੇਵੇਗੀ ਵੀ ਫਟਾਫਟ ਮੈਂ ਆਪਣੀ ਮਾਂ ਨੂੰ ਵੇਖ ਕੇ ਆਵਾਂ। ਆਹ ਤੇ ਦੱਸ ਹੁਣ ਮੈਂ ਵੀ ਕੀ ਕਰ ਸਕਦੀ ਹਾਂ? ਮੈਂ ਤੇ ਆਪ ਕਹਿੰਦੀ ਪਈ ਹਾਂ ਕਿ ਚਲੋ ਇਹਨੂੰ ਆਪ ਹੀ ਕੁਝ ਸੋਚ ਚਾਹੀਦੀ ਹੈ ਕਿ ਚੱਲ ਮੈਂ ਥੋੜ੍ਹਾ ਬਹੁਤਾ ਕੰਮ ਕਰਕੇ ਚਲੀ ਜਾਵਾਂ। ਜੇ ਅੱਜ ਸਾਡੇ ਇੱਥੇ ਧੀ ਹੁੰਦੀ, ਭਾਵੇਂ ਉਹਦੇ ਜਿੰਨੇ ਮਰਜ਼ੀ ਵੀ ਪ੍ਰੋਗਰਾਮ ਬਣੇ ਹੁੰਦੇ, ਤੇ ਉਹਨੇ ਸਾਰੇ ਪ੍ਰੋਗਰਾਮ ਛੱਡ ਕੇ ਨਾ ਤੇ ਫਟਾਫਟ ਮਾਂ ਕੋਲ ਭੱਜੀ ਆਉਣਾ ਸੀ। ਉਹਨੇ ਕਹਿਣਾ ਸੀ ਨਹੀਂ, ਮੈਂ ਪਹਿਲਾਂ ਜਾ ਕੇ ਆਪਣੀ ਮਾਂ ਨੂੰ ਵੇਖਾਂ। ਉਹਨੇ ਜੇ ਇੱਕ ਮਿੰਟ ਵੀ ਨਹੀਂ ਸੀ ਲਾਣਾ, ਉਹਨੇ ਫਟਾਫਟ ਆ ਜਾਣਾ ਸੀ। ਐਵੇਂ ਸਿਆਣੇ ਸੁਣ ਕਹਿੰਦੇ, ਧੀਆਂ ਧੀਆਂ ਹੀ ਹੁੰਦੀਆਂ ਤੇ ਨੂੰਹਾਂ ਨੂੰਹਾਂ ਹੀ ਹੁੰਦੀਆਂ। ਚੱਲ ਤੂੰ ਮੰਨਣਾ ਭਾਵੇਂ, ਕੋਈ ਨਹੀਂ।
ਜੇ ਹੁਣ ਦੋਵਾਂ ਜਾਣੇ ਦੀ ਸਭਾ ਮੁੱਕ ਗਈ ਆ, ਕੋਈ ਚਾਹ ਚੂ ਵੀ ਮਿਲੇਗੀ ਕਿ ਉਹ ਵੀ ਬਾਹਰੋਂ ਹੀ ਆਰਡਰ ਕਰ ਲਈਏ?
ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ?
ਭੈਣ ਜੀ ਸਤਿ ਸ਼੍ਰੀ ਅਕਾਲ।
ਠੀਕ ਹੋ?
ਬਸ ਠੀਕ ਠਾਕ, ਹੋਰ ਸੁਣਾਓ, ਠੀਕ ਜੇ?
ਆਜੋ ਆਜੋ। ਹਾਂ ਠੀਕ ਹੈ, ਆਜੋ ਆਜੋ। ਹੋਰ ਸੁਣਾਓ, ਪਰਿਵਾਰ ਠੀਕ ਹੈ?
ਹਾਂਜੀ ਠੀਕ ਆ। ਕੀ ਗੱਲ?
ਤੇ ਇਕੱਲੇ ਆਏ ਹੋ, ਲੈ ਕੇ ਆਣਾ ਸੀ ਨੂੰਹ ਨੂੰ ਨਾਲ।
ਬਸ ਇਸ ਤਰ੍ਹਾਂ ਹੀ। ਕੀ ਗੱਲ, ਤੁਹਾਨੂੰ ਤਾਂ ਬੁਖਾਰ ਹੋਇਆ ਲੱਗਦਾ?
ਬਸ ਆਹੋ, ਬਾਂਹ ਥੋੜੀ ਦਰਦ ਕਰਦੀ ਪਈ ਹੈ ਬੜੀ, ਰਾਤ ਦੀ ਹੁੰਦੀ ਪਈ।
ਤੇ ਤੁਸੀਂ ਰਸੋਈ 'ਚ ਕੀ ਕਰਨ ਡਏ ਸੀ?
ਚਾਹ ਬਣਾਉਣੀ ਪਈ ਸਾਂ,
ਚਾਹ ਬਣਾਉਂਦੇ ਪਏ ਸੀ?
ਚਾਹ ਬਣਾਉਣੀ ਪਈ ਸਾਂ।
ਤੇ ਕਿਰਨ ਕਿੱਥੇ ਆ?
ਕਿਰਨ ਅੰਦਰ ਹੈਗੀ ਜੇ।
ਅੰਦਰ ਹੈਗੀ ਆ? ਉਹ ਅੰਦਰ ਕੀ ਕਰਨ ਡਈ ਭੈਣ ਜੀ?
ਹਾਂ ਅੰਦਰ ਹੀ। ਬਸ।
ਉਹਨੂੰ ਕਹਿਣਾ ਸੀ ਚਾਹ ਬਣਾਵੇ, ਤੁਸੀਂ ਕਿਉਂ ਚਾਹ ਬਣਾਉਣ ਡਏ ਸੀ?
ਨਹੀਂ ਭੈਣ ਜੀ, ਉਹ ਤਾਂ ਕਹਿੰਦੀ ਸੀ ਮੈਂ ਬਣਾਉਣੀ ਆ। ਮੈਂ ਕਿਹਾ ਕੋਈ ਨਹੀਂ ਪੁੱਤ, ਮੈਂ ਬਣਾ ਕੇ ਦਿੰਦੀ ਆ ਤੈਨੂੰ। ਸਾਰਾ ਕੰਮ ਕਰ ਲੈਂਦੀ ਹੈ, ਫਿਰ ਥੱਕ ਜਾਂਦਾ ਨਾ, ਨਿਆਣੀ ਹੈਗੀ ਹੈ, ਥੱਕ ਜਾਂਦੀ। ਮੈਂ ਕਹਿੰਦੀ ਚੱਲ ਤੂੰ ਬੈਠ ਆਰਾਮ ਨਾਲ, ਮੈਂ ਤੈਨੂੰ ਗਰਮ ਗਰਮ ਚਾਹ ਪਿਲਾਨੀ ਆ, ਆਰਾਮ ਕਰ ਤੂੰ।
ਆਹ ਤੇ ਮੰਮੀ ਦੀ ਆਵਾਜ਼ ਆ, ਲੱਗਦਾ ਮੰਮੀ ਆਏ ਆ। ਹਾਏ ਰੱਬਾ, ਕਿੰਨੀ ਦੇਰ ਬਾਅਦ ਮੇਰੀ ਮਾਂ ਘਰੇ ਆਈ ਆ। ਪਰ ਮੈਂ ਤੇ ਪੂਜਾ ਦੇ ਨਾਲ ਪਲਾਨ ਬਣਾ ਲਿਆ। ਇਹਦੇ 'ਚ ਕੀ ਆ, ਪੂਜਾ ਨੂੰ ਫੋਨ ਕਰਕੇ ਮਨਾ ਕਰ ਦਿੰਨੀ ਆ। ਫਿਰ ਕੀ ਹੋਇਆ, ਪਲਾਨ ਬਣਦੇ ਰਹਿਣਗੇ, ਮੰਮੀ ਨੇ ਥੋੜਾ ਰੋਜ਼-ਰੋਜ਼ ਆਣਾ ਵਾ। ਹੈਲੋ।
ਹੈਲੋ।
ਹਾਂ ਪੂਜਾ, ਗੱਲ ਪਤਾ ਕੀ ਆ, ਮੇਰੀ ਗੱਲ ਸੁਣੀ ਧਿਆਨ ਦੇ ਨਾਲ।
ਉਹ ਮੈਂ ਆ ਗਈ, ਆ ਗਈ, ਆ ਕੇ ਸੁਣਦੀ ਆ ਤੇਰੀ ਗੱਲ।
ਨਹੀਂ ਨਹੀਂ, ਗੱਲ ਪਤਾ ਕੀ ਆ, ਤੂੰ ਨਾ ਪਲਾਨ ਕੈਂਸਲ ਕਰ ਦੇ।
ਨਾ ਵਾ।
ਹਾਂ, ਮੇਰੀ ਨਾ ਮੰਮੀ ਆਏ ਆ, ਵੇਖ ਕਿੰਨੀ ਦੇਰ ਬਾਅਦ ਆਏ ਆ, ਤੇ ਮੈਂ ਵੇਖ ਤੇਰੇ ਨਾਲ ਜਾ ਨਹੀਂ ਸਕਦੀ ਅੱਜ।
ਉਹ ਨਹੀਂ ਨਹੀਂ ਕਿਰਨ, ਮੈਂ ਤੇ ਰਸਤੇ 'ਚ ਆ, ਤੇਰੇ ਘਰ ਪਹੁੰਚਣ ਵਾਲੀ ਆ। ਹੁਣ ਤੂੰ ਕਹਿੰਦੀ ਪਈ ਆ ਪਲਾਨ ਕੈਨਸਲ ਕਰ ਦੇ, ਤੇ ਮੈਂ ਹੁਣ ਘਰ ਜਾ ਕੇ ਆਪਣੀ ਸੱਸ ਨੂੰ ਕੀ ਕਵਾਂਗੀ?
ਤੂੰ ਰਸਤੇ 'ਚੋਂ ਹੀ ਮੁੜ ਜਾ। ਤੂੰ ਆਪਣੀ ਸੱਸ ਨੂੰ ਕਹਿ ਦੀ ਕਿ ਨਾ ਉਹ ਜਿਹੜਾ ਜ਼ਰੂਰੀ ਕੰਮ ਸੀ ਨਾ ਉਹ ਪੈਂਡਿੰਗ ਪੈ ਗਿਆ, ਉਹ ਆਪਾਂ ਕੱਲ੍ਹ ਕਰ ਲਾਂਗੇ। ਤੂੰ ਇਤਨਾ ਕਰ, ਤੂੰ ਵਾਪਸ ਮੁੜ ਜਾ, ਮੈਂ ਚੱਲੀ ਆਪਣੀ ਮੰਮੀ ਨੂੰ ਮਿਲਣ ਵਾਸਤੇ। ਚੱਲ ਠੀਕ ਆ, ਓਕੇ।
ਉਹ ਕਿਰਨ, ਗੱਲ ਤੇ ਸੁਣ, ਗੱਲ ਤੇ ਸੁਣ।
ਨਹੀਂ ਨਹੀਂ, ਚੱਲ ਬਾਏ ਬਾਏ ਬਾਏ। ਲੈ ਦੱਸ, ਮੇਰੀ ਮਾਂ ਆਈ ਆ ਤੇ ਮੈਂ ਇੱਕ ਪਲਾਨ ਨਹੀਂ ਕੈਂਸਲ ਕਰ ਸਕਦੀ, ਇਹ 'ਚ ਕਿਹੜੀ ਗੱਲ ਆ। ਚੱਲ ਮੈਂ ਮੰਮੀ ਨੂੰ ਮਿਲ ਕੇ ਆਨੀ। ਮੰਮੀ,
ਭੈਣ ਜੀ, ਝਾਈ ਜੀ ਨਹੀਂ ਵੇਖਣ ਡੇ, ਕਿੱਥੇ ਗਏ?
ਇੱਥੇ ਹੀ ਹੈਗੇ ਜੇ, ਆਪਣੇ ਕਮਰੇ 'ਚ ਨਾ ਬੈਠੇ ਹੋਣ ਉੱਧਰ।
ਅੱਛਾ ਅੱਛਾ।
ਅੱਛਾ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਪਾਣੀ ਕੁਛ ਲੈ ਕੇ ਆਉ।
ਨਹੀਂ ਨਹੀਂ ਭੈਣ ਜੀ,
ਮੈਂ ਲਿਆਨੀ ਆ ਨਾ, ਬੈਠੋ ਨਾ।
ਉਹ ਆ ਗਏ ਜੇ।
ਮੰਮੀ।
ਕਿਰਨ ਆਈ ਸੀ।
ਆ ਗਈ ਮੇਰੀ ਧੀ।
ਹਾਂ ਮੰਮੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਤੁਹਾਡਾ?
ਸਸ ਬਸ ਠੀਕ ਹੈ।
ਉਹ ਤੁਸੀਂ ਕਿੰਨੀ ਦੇਰ ਬਾਅਦ ਆਏ ਜੇ, ਤੁਸੀਂ ਆਉਂਦੇ ਜਾਂਦੇ ਰਿਹਾ ਕਰੋ, ਤੁਹਾਨੂੰ ਵੀ ਟਾਈਮ ਹੀ ਨਹੀਂ ਲੱਗਦਾ ਆਪਣੀ ਕੁੜੀ ਨੂੰ ਮਿਲਣ ਦਾ। ਉਹ ਤੁਹਾਨੂੰ ਪਤਾ ਵਾ ਮੈਂ ਤੁਹਾਡਾ ਕਿੰਨਾ ਵੇਟ ਕਰਦੀ, ਕਿੰਨਾ ਵੇਟ ਕਰਦੀ ਆ। ਅੱਜ ਤੇ ਨਾ ਮੈਂ ਪਲਾਨ ਬਣਾਇਆ ਸੀ, ਮੈਂ ਪਲਾਨ ਵੀ ਕੈਂਸਲ ਕਰਤਾ ਤੁਹਾਡੇ ਕਰਕੇ। ਮੈਨੂੰ ਤੁਹਾਡੀ ਆਵਾਜ਼ ਸੁਣਾਈ ਪਈ। ਤੇ ਮੇਰੀ ਗੱਲ ਸੁਣੋ, ਅੱਜ ਕਿੱਥੋਂ ਤੁਹਾਡਾ ਜੀ ਕਰ ਪਿਆ ਆਉਣ ਦਾ?
ਬਸ ਕਰ, ਮੈਨੂੰ ਵੀ ਕੁਝ ਬੋਲਣ ਦਾ ਮੌਕਾ ਦੇ। ਬੋਲੀ ਜਾਨੀ, ਬੋਲੀ ਜਾਨੀ। ਤੈਨੂੰ ਮਾਂ ਦੇ ਆਂਦਾ ਇੰਨਾ ਚਾਅ ਚੜਿਆ?
ਲੈ ਮੰਮੀ, ਚਾਅ ਨਹੀਂ ਚੜਨਾ? ਤੁਸੀਂ ਮੇਰੀ ਮਾਂ ਜੇ, ਮਾਂ ਦੇ ਆਂਦਾ ਕਿਹੜੀ ਧੀ ਨੂੰ ਚਾਅ ਨਹੀਂ ਚੜਦਾ? ਨਾਲੇ ਤੁਸੀਂ ਕਿਹੜਾ ਰੋਜ਼ ਰੋਜ਼ ਆਉਂਦੇ ਜੇ, ਕਿੰਨੀ ਦੇਰ ਬਾਅਦ ਤੇ ਤੁਸੀਂ ਆਉਂਦੇ ਜੇ।
ਤੇ ਤੂੰ ਪ੍ਰੋਗਰਾਮ ਕਿਉਂ ਕੈਨਸਲ ਕਰਤਾ? ਤੂੰ ਚਲੇ ਜਾਣਾ ਸੀ।
ਲੈ ਮੰਮੀ, ਮੈਂ ਆਪਣੀ ਮਾਂ ਕਰਕੇ ਇੱਕ ਛੋਟਾ ਜਿਹਾ ਪ੍ਰੋਗਰਾਮ ਨਹੀਂ ਕੈਂਸਲ ਕਰ ਸਕਦੀ? ਇਹ 'ਚ ਕਿਹੜੀ ਵੱਡੀ ਗੱਲ ਸੀ? ਉਹਨੂੰ ਮੈਂ ਵਾਪਸ ਭੇਜਤਾ, ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਫੇਰ ਕਦੀ ਘੁੰਮ ਆਵਾਂਗੇ।
ਤੇ ਪੂਜਾ ਤਾਂ ਤੇਰੀ ਬੈਸਟ ਫਰੈਂਡ, ਉਹ ਕੀ ਕਹੇਗੀ?
ਉਹ ਕੁਛ ਨਹੀਂ ਕਹਿੰਦੀ, ਉਹ ਸਮਝ ਜਾਂਦੀ ਹੁੰਦੀ ਆ। ਉਹ ਤੇ ਕਹਿੰਦੀ ਮੈਂ ਤੁਰ ਪਈ ਆ, ਤੁਰ ਪਈ ਆ। ਮੈਂ ਕਿਹਾ ਜਿਸ ਤਰ੍ਹਾਂ ਤੂੰ ਤੁਰੀ ਆ ਨਾ, ਉਸ ਤਰ੍ਹਾਂ ਹੀ ਵਾਪਸ ਮੁੜ ਜਾ, ਕਿਉਂਕਿ ਤੁਸੀਂ ਆਏ ਸੀ ਫਿਰ ਚੰਗਾ ਨਹੀਂ ਨਾ ਲੱਗਦਾ। ਨਾਲੇ ਮੈਂ ਤੁਸੀਂ ਆਏ ਜੇ ਤੇ ਮੈਂ ਘੁੰਮਣ ਚੱਲ ਜਾ, ਇਹ ਤੇ ਹੋ ਹੀ ਨਹੀਂ ਨਾ ਸਕਦਾ।
ਅੱਛਾ ਭੈਣ ਜੀ, ਮੇਰੀ ਗੱਲ ਸੁਣ ਲਓ, ਮੈਂ ਘਰੋਂ ਨਾਸ਼ਤਾ ਬਿਲਕੁਲ ਨਹੀਂ ਕਰਕੇ ਆਈ। ਮੇਰਾ ਦਿਲ ਕਰਨ ਡਿਆ ਕੁਲਚੇ ਖਾਣ ਦਾ, ਆਏ ਕੁਲਚੇ ਮੰਗਵਾਓ।
ਕੁਲਚੇ ਮੰਗਵਾ ਲੈਂਦੇ ਆ। ਲੈ, ਤੁਹਾਡੇ ਨਾਲ ਕੁਲਚੇ ਚੰਗੇ ਆ।
ਓਹੋ, ਕੀ ਮੰਮੀ ਤੁਸੀਂ ਕੁਲਚੇ ਕਲਚੇ ਲਾਏ ਹੋਏ ਜੇ, ਇੰਨੀ ਦੇਰ ਬਾਅਦ ਤੁਸੀਂ ਆਏ ਜੇ, ਤੁਸੀਂ ਕੋਈ ਵਧੀਆ ਜੀ ਕੁਲਚਿਆਂ ਤੋਂ ਵੀ ਵਧੀਆ ਚੀਜ਼ ਦੱਸੋ, ਮੈਂ ਘਰੇ ਬਣਾਵਾਂਗੀ। ਇਹ 'ਚ ਕਿਹੜੀ ਗੱਲ ਆ, ਕਿੰਨਾ ਕੁ ਟਾਈਮ ਲੱਗਦਾ ਬਣਾਉਣ ਦੇ ਵਿੱਚ ਰੋਟੀ ਪਾਣੀ?
ਤੂੰ ਘਰੇ ਬਣਾਏਂਗੀ?
ਹਾਂ ਮੰਮੀ, ਮੈਨੂੰ ਸਾਰਾ ਕੁਝ ਆਂਦਾ ਬਣਾਉਣਾ। ਨਾਲੇ ਮੇਰੀ ਮਾਂ ਆਈ ਆ, ਇੰਨੀ ਦੇਰਾਂ ਬਾਅਦ ਆਈ ਆ, ਜੇ ਉਹਨੂੰ ਭੁੱਖ ਲੱਗੀ ਤੇ ਮੈਂ ਤੇ ਫਿਰ ਆਪਣੀ ਮਾਂ ਵਾਸਤੇ ਕੁਝ ਵੀ ਕਰ ਸਕਦੀ ਆ ਨਾ।
ਆ ਐਸਾ ਕਰ, ਤੂੰ ਮਟਰ ਮੇਥੀ ਬਹੁਤ ਵਧੀਆ ਬਣਾਉਂਦੇ ਆ, ਹੈਨਾ?
ਲੈ ਮੰਮੀ, ਇਹ ਕਿਹੜੀ ਗੱਲ ਕੀਤੀ ਜੇ ਤੁਸੀਂ? ਮਟਰ ਮੇਥੀ ਜਿਹੜੇ ਤੁਸੀਂ ਖਾਂਦੇ ਨਾ ਫੇਵਰੇਟ, ਉਹ ਦਹੀਂ ਭੱਲੇ ਵਾਲਾ, ਦਹੀਂ ਭੱਲੇ ਵੀ ਮੈਂ ਘਰੇ ਹੀ ਬਣਾ ਲੈਣੇ।
ਪਰ ਕਿਰਨ, ਤੂੰ ਐਡੀ ਜਲਦੀ ਕਿਤਨਾ ਕਰੇਂਗੀ?
ਮੰਮੀ, ਤੁਹਾਨੂੰ ਪਤਾ ਨਹੀਂ ਆ, ਸਾਰਾ ਕੁਝ ਮੈਂ ਅੱਧੇ ਘੰਟੇ 'ਚ ਬਣਾ ਦੇਣਾ, ਤੁਸੀਂ ਬੈਠੋ ਤੇ ਸਹੀ 2 ਮਿੰਟ।
ਪਰ ਪਾਗਲ, ਮੇਥੀ ਲਿਆ ਕੇ ਕੱਟੇਂਗੀ, ਕਿੰਨਾ ਔਖਾ ਕੰਮ ਆ।
ਕੋਈ ਟਾਈਮ ਨਹੀਂ ਲੱਗਦਾ ਮੰਮੀ, ਕਿੰਨਾ ਕੁ ਟਾਈਮ ਲੱਗਦਾ ਵਾ? ਮੈਂ ਮੇਥੀ ਲਿਆਣੀ ਆ, ਤੁਹਾਡੇ ਜੋਗੀ ਮੈਂ ਬਣਾ ਦੇਣੀ ਆ, ਮਿੰਟ 'ਚ ਬਣਾ ਦੇਣੀ। ਮਿੰਟ 'ਚ ਦਹੀਂ ਲੈਣਾ, ਭੱਲੇ ਬਣਾ ਲੈਣੇ, ਦਾਲ ਮੈਂ ਗ੍ਰਾਈਂਡ ਕਰ ਲੈਣੀ। ਤੁਸੀਂ ਬਸ ਇਹ ਦੱਸੋ ਹੋਰ ਤੁਸੀਂ ਕੀ ਖਾਣਾ ਵਾ? ਜੇ ਹੋਰ ਕੁਝ ਖਾਣਾ ਮੈਨੂੰ ਉਹ ਵੀ ਦੱਸੋ, ਤੁਹਾਡੇ ਲਈ ਤੇ ਮੈਂ ਕੁਝ ਵੀ ਕਰ ਸਕਦੀ।
ਮਾਰਾਂ ਤੇਰੇ ਮੂੰਹ ਤੇ ਮੈਂ ਚਪੇੜ।
ਮੰਮੀ, ਮਜ਼ਾਕ ਕਰਨ ਦੇ ਜੇ, ਤੁਹਾਡੇ ਵਾਸਤੇ ਮੈਂ ਇੰਨਾ ਕੁਝ ਬਣਾਉਣੀ ਆ ਤੇ ਤੁਸੀਂ ਮੈਨੂੰ ਚਪੇੜਾ ਮਾਰਨ ਲਈ ਕਹਿੰਦੇ ਜੇ। ਕੀ ਹੋਇਆ?
ਜੇ ਤੈਨੂੰ ਮਜ਼ਾਕ ਲੱਗਦਾ ਹੈ ਨਾ, ਤੇ ਮੇਰਾ ਦਿਲ ਕਰਦਾ ਮਾਰ ਹੀ ਦਵਾਂ।
ਪਰ ਹੋਇਆ ਕੀ ਆ ਮੰਮੀ, ਇਹ ਤੇ ਦੱਸੋ ਮੈਨੂੰ।
ਮਾਂ ਵਾਸਤੇ ਤੇਰੇ ਕੋਲ ਹਰ ਇੱਕ ਚੀਜ਼ ਬਣਨ ਡਈ ਆ, ਤੇ ਸੱਸ ਵਾਸਤੇ ਕੁਝ ਵੀ ਨਹੀਂ। ਸੱਸ ਤੇਰੀ ਬਿਮਾਰ ਆ ਤੇ ਉਹ ਆਪ ਰਸੋਈ 'ਚ ਵੜੀ ਆ, ਉਹਨੂੰ ਤੂੰ ਕਹਿਣ ਡਈ ਆ ਕਿ ਅਗਾ ਆਪਣਾ ਇੰਤਜ਼ਾਮ ਕਰ ਲਓ, ਮੈਂ ਤਾਂ ਹੋਟਲ 'ਚੋਂ ਮੰਗਵਾ ਕੇ ਖਾ ਲਾਂਗੀ। ਸੱਸ ਬਿਮਾਰ ਆ ਤੇ ਆਪ ਤੂੰ ਆਪਣੀਆਂ ਸਹੇਲੀਆਂ ਨਾਲ ਬਸ ਫਿਰਨ ਤੁਰਨ ਚੱਲੀ ਆ, ਇਹ ਕਿਉਂ?
ਤੇ ਮੈਂ ਕਰ ਤੇ ਦਿੱਤਾ ਪਲਾਨ ਕੈਂਸਲ।
ਹਾਂ, ਪਰ ਕਿੱਦਾਂ ਕੀਤਾ, ਕਿਉਂ ਕੀਤਾ? ਕਿਉਂਕਿ ਤੈਨੂੰ ਪਤਾ ਲੱਗ ਗਿਆ ਮੇਰੀ ਮਾਂ ਆਈ ਆ। ਸੱਸ ਦਾ ਤਾਂ ਤੂੰ ਬਿਮਾਰ ਦਾ ਵੇਖਿਆ ਨਹੀਂ, ਸੱਸ ਬਿਮਾਰ ਆ ਤੇ ਤੂੰ ਬਸ ਸੱਸ ਨੂੰ ਬਿਮਾਰ ਛੱਡ ਕੇ ਤੇ ਚੱਲੀ ਘੁੰਮਣ ਫਿਰਨ। ਇਹ ਕਿਉਂ? ਜਿੰਨਾ ਚਾਅ ਤੈਨੂੰ ਮਾਂ ਦੀ ਆਈ ਦਾ ਹੈ ਨਾ, ਤੇ ਓਨਾ ਤੈਨੂੰ ਦੁੱਖ ਸੱਸ ਦੇ ਬਿਮਾਰ ਹੋਣ ਦਾ ਨਹੀਂ ਸੀ ਹੈਗਾ। ਸੱਸ ਤੇਰੇ ਕੋਲ ਕੀ ਮੰਗਦੀ ਆ? ਕੁਝ ਵੀ ਨਹੀਂ। ਸਿਰਫ ਇਹੋ ਕਹਿੰਦੀ ਨਾ ਕਿ ਤੂੰ ਉਹਦੀ ਰਿਸਪੈਕਟ ਕਰੇ, ਤੂੰ ਉਹਦੇ ਦੁੱਖ ਸੁੱਖ ਨੂੰ ਸਮਝੇ, ਪਰ ਤੂੰ ਦੁੱਖ ਸੁੱਖ ਸਮਝਦੀ ਨਹੀਂ। ਇਸ ਤਰ੍ਹਾਂ ਕੀ ਹੁੰਦਾ ਹੈ? ਕਿਹੜਾ ਮਾਂ ਦਾ ਦੁੱਖ ਆ, ਸਿਰਫ ਉਹੋ ਹੀ ਦੁੱਖ ਲੱਗਦਾ, ਉਹਦਾ ਤੈਨੂੰ ਦੁੱਖ ਨਜ਼ਰ ਨਹੀਂ ਆਇਆ? ਇੱਕ ਵਾਰੀ ਵੀ ਨਹੀਂ ਤੂੰ ਸੋਚਿਆ? ਤੈਨੂੰ ਮਾੜੀ ਜੀ ਕੀ ਮੈਂ ਕਵਾਂ, ਮੇਰੀ ਤੋਂ ਤੈਨੂੰ ਜਰਾ ਸ਼ਰਮ ਵੀ ਨਹੀਂ ਆਈ ਕਿ ਆਪਣੀ ਸਹੇਲੀ ਨਾਲ ਪ੍ਰੋਗਰਾਮ ਤੂੰ ਕਰਨ ਡਈ ਆ ਤੇ ਸੱਸ ਨੂੰ ਬਿਮਾਰ ਛੱਡ ਕੇ? ਤੇਰਾ ਕਿਸ ਤਰ੍ਹਾਂ ਦਿਲ ਕਰ ਰਿਹਾ? ਜੇ ਮੰਨ ਲਾ ਤੇਰੀ ਭਰਜਾਈ ਇਹ ਸਭ ਕੁਝ ਕਰੇ ਤੇ ਫੇਰ?
ਐਵੇਂ ਕਿਵੇਂ ਕਰਦੇ?
ਐਵੇਂ ਕਰੂਗੀ ਜਿਸ ਤਰ੍ਹਾਂ ਤੂੰ ਕਰਨ ਡਈ ਆ, ਐਵੇਂ ਕਰੂਗੀ ਜਿਸ ਤਰ੍ਹਾਂ ਤੂੰ ਕਰਨ ਡਈ ਆ। ਕਿਰਨ, ਮੈਂ ਤੇ ਪੁੱਤ ਤੈਨੂੰ ਇਹੋ ਜਿਹੇ ਸੰਸਕਾਰ ਨਹੀਂ ਸੀ ਦਿੱਤੇ। ਜਦੋਂ ਤੂੰ ਵਿਆਹੀ ਸੀ ਨਾ, ਮੈਂ ਤੈਨੂੰ ਇੱਕੋ ਗੱਲ ਕਹੀ ਸੀ। ਜਦੋਂ ਤੂੰ ਮੈਨੂੰ ਇਹ ਗੱਲ ਕਹੀ ਸੀ ਨਾ ਕਿ ਮੰਮੀ, ਜਦੋਂ ਮੈਂ ਆਪਣੇ ਸਹੁਰੇ ਚਲੀ ਗਈ, ਮੈਨੂੰ ਤੁਹਾਡੀ ਘਾਟ ਬੜੀ ਮਹਿਸੂਸ ਹੋਣੀ ਆ, ਤੇ ਮੈਂ ਤੈਨੂੰ ਉਦੋਂ ਕਿਹਾ ਸੀ, ਨਹੀਂ ਪੁੱਤ, ਇੱਕ ਮਾਂ ਛੱਡ ਕੇ ਚੱਲੀ ਆ, ਦੂਜੀ ਮਾਂ ਉੱਥੇ ਤੇਰੇ ਕੋਲ ਆ। ਪਰ ਤੂੰ ਤਾਂ ਉਹਨੂੰ ਮਾਂ ਸਮਝਿਆ ਹੀ ਨਹੀਂ, ਉਹਨੇ ਤੈਨੂੰ ਧੀ ਸਮਝ ਲਿਆ, ਤੂੰ ਨਾ ਮਾਂ ਸਮਝ ਸਕੀ।
ਨਹੀਂ ਮੰਮੀ, ਪਲੀਜ਼ ਮੈਨੂੰ ਮਾਫ ਕਰ ਦਿਓ। ਮੈਂ ਸਹੀ ਗੱਲ ਆ, ਮੈਂ ਕਦੀ ਆਪਣੀ ਸੱਸ ਨੂੰ ਆਪਣੀ ਮਾਂ ਸਮਝਿਆ ਹੀ ਨਹੀਂ। ਮੈਨੂੰ ਤੇ ਇਹੋ ਹੀ ਲੱਗਦਾ ਸੀ ਜਿਹੜੀ ਮੇਰੀ ਮਾਂ ਵਾ ਤੁਸੀਂ, ਉਹੀ ਮੇਰਾ ਦਰਦ ਦੁੱਖ ਸਮਝ ਸਕਦੀ ਹੈ ਤੇ ਸੱਸ ਨਹੀਂ ਸਮਝ ਸਕਦੀ। ਪਰ ਇਹਨਾਂ ਨੇ ਤੇ ਮੈਨੂੰ ਬੜਾ ਧੀਆਂ ਵਾਂਗ ਰੱਖਿਆ, ਸਾਰਾ ਕੰਮ ਵੀ ਘਰ ਦਾ ਕਰਦੇ ਸੀ। ਮੈਂ ਹੀ ਇਹਨਾਂ ਦੀ ਸਾਰੀਆਂ ਚੀਜ਼ਾਂ ਦਾ ਨਾਜਾਇਜ਼ ਫਾਇਦਾ ਚੁੱਕਿਆ, ਇਹ ਸਭ ਕੁਝ ਇਹਨਾਂ ਨਾਲ ਕੀਤਾ। ਤੇ ਮੰਮੀ ਕੋਈ ਗੱਲ ਨਹੀਂ, ਮੈਨੂੰ ਪਲੀਜ਼ ਤੁਸੀਂ ਮਾਫ ਕਰ ਦਿਓ। ਅੱਜ ਤੋਂ ਬਾਅਦ ਜਿਤਨਾ ਤੁਸੀਂ ਕਹੋਗੇ ਮੈਂ ਉਤਨਾ ਹੀ ਕਰਾਂਗੀ।
ਬਸ ਆ ਛੋਟਾ ਜਿਹਾ ਲਫ਼ਜ਼ ਹੀ ਆ, ਮਾਫ ਕਰ ਦੋ। ਹੁਣ ਇਹ ਨਾ ਕਵੀ ਮਾਫੀ ਮੰਗ ਕੇ ਤੇ ਫਿਰ ਉਹ ਗੱਲ ਕਰੀ, ਭਲਾ ਹੋਵੇ ਚਾਹੀਦਾ ਜਿੰਨੇ ਮੈਨੂੰ ਸਾਰੀ ਗੱਲ ਦੱਸ ਦੇ।
ਅੱਛਾ, ਝਾਈ ਜੀ ਨੇ ਤੁਹਾਨੂੰ ਸਾਰਾ ਕੁਝ ਦੱਸਤਾ।
ਹਾਂ, ਤੇ ਚਲੋ ਹੁਣ ਬਾਕੀ ਇਹਨਾਂ ਨੂੰ ਵੀ ਪੁੱਛੀਏ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਜਿਹੜੀ ਅੱਜ ਦੀ ਸਟੋਰੀ ਬਣਾਈ ਗਈ ਆ ਉਹ ਬੇਸਿਕਲੀ ਕੁੜੀ ਕਈ ਸਾਰੀਆਂ ਨਹੀਂ ਆਹੋ, ਕਿਉਂਕਿ ਫਿਰ ਕਈ ਕਹਿ ਦੇਣਗੇ ਆਪਾਂ ਤੇ ਇਸ ਤਰ੍ਹਾਂ ਕਰਦੇ ਹੀ ਨਹੀਂ।
ਕਈ ਨੂੰਹਾਂ ਇਸ ਤਰ੍ਹਾਂ ਕਰਦੀਆਂ। ਹਾਂ, ਆਪਾਂ ਤੇ ਇਸ ਤਰ੍ਹਾਂ ਕਰਦੇ ਨਹੀਂ ਹੈਗੇ।
ਇਹ ਉਹ ਨੂੰਹ ਵੀ ਆ, ਧੀ ਵੀ ਆ, ਹਨਾ। ਇੱਕ ਜਿਹੜੀ ਲੇਡੀ ਕਿੰਨੇ ਰੋਲ ਉਹਦੇ ਪਲੇ ਹੁੰਦੇ ਆ, ਬਟ ਇਹਦੇ ਵਿੱਚ ਇਹ ਹੈ ਕਿ ਜਿਹੜੀ ਕੁੜੀ ਹੈਗੀ ਨਾ, ਉਹਨੂੰ ਸੱਸ ਦਾ ਦੁੱਖ ਦਰਦ ਕੋਈ ਮਤਲਬ ਨਹੀਂ ਆ। ਸੱਸ ਬਿਮਾਰ ਆ, ਕੁਛ ਆ, ਉਹਨੂੰ ਬਸ ਇਹ ਆ ਕਿ ਮੈਂ ਪਲਾਨ ਬਣਾ ਲਿਆ ਵਾ ਤੇ ਹੁਣ ਮੈਂ ਜਾਣਾ ਵਾ,
ਅੱਛਾ ਕਿਰਨ, ਮੈਂ ਬੜਿਆਂ ਨੂੰ ਜਾਣਦੀ। ਆਜੋ ਪੂਜਾ, ਮਿੰਨੀ ਇੱਧਰ ਆਜੋ, ਆਜੋ ਆਜੋ, ਬਹਿ ਜਾਓ। ਮੈਂ ਬੜਿਆਂ ਨੂੰ ਜਾਣਦੀ ਆ, ਸਾਡੇ ਦਾਇਰੇ ਦੇ ਵਿੱਚ ਹੀ ਕੁਝ ਲੋਕ ਆ ਕਿ ਘਰ ਸੱਸ ਬਿਮਾਰ ਹੁੰਦੀ, ਸਹੁਰਾ ਬਿਮਾਰ ਹੁੰਦੇ ਆ, ਉਹ ਆਪਣੇ ਪੇਕੇ ਚਲੇ ਜਾਂਦੇ, ਉਹਨਾਂ ਨੂੰ ਉਹ ਚੀਜ਼ ਨਾਲ ਕੋਈ ਵਾਸਤਾ ਲੈਣਾ ਦੇਣਾ ਨਹੀਂ ਹੁੰਦਾ।
ਕਿਉਂਕਿ ਉਹਨਾਂ ਦੇ ਆਪਣੇ ਨਹੀਂ, ਆਪਣੇ ਮਾਂ ਪਿਓ ਨਹੀਂ ਹੈਗੇ।
ਆਪਣੇ ਨਹੀਂ।
ਅੱਛਾ, ਜਦੋਂ ਪੇਕੇ ਜਾਣ ਪੂਜਾ, ਕਈ ਵਾਰੀ ਕੀ ਹੁੰਦਾ, ਪਤਾ ਤੁਰਦਿਆਂ ਤੁਰਦਿਆਂ ਪਤਾ ਲੱਗਦਾ ਨਾ ਮਾਂ ਬਿਮਾਰ ਹੈ ਕੋਈ, ਫਿਰ ਕਹਿਣਗੇ ਅੱਜ ਪ੍ਰੋਗਰਾਮ ਕੈਂਸਲ ਕਰੋ, ਇੱਥੇ ਹੀ ਰਹਿੰਦੇ
ਹਾਂ, ਜਿਵੇਂ ਕਿ ਇਸ ਵੀਡੀਓ 'ਚ ਮੈਂ ਕੀਤਾ ਵਾ ਕਿ ਉਹਦੀ ਸਹੇਲੀ ਬੂਹੇ ਤੱਕ ਆ ਗਈ, ਉਹਨੇ ਕਿਹਾ ਤਾਂ ਤੂੰ ਬੂਹੇ 'ਚੋਂ ਹੀ ਮੁੜ ਜਾ, ਪਰ ਮੇਰੀ ਮਾਂ ਆਈ ਆ, ਮੈਂ ਮਾਂ ਨੂੰ ਮਿਲਣਾ ਵਾ।
ਹਾਂ।
ਤੇ ਇਸ ਕਰਕੇ ਜਿਵੇਂ ਤੁਹਾਡੀ ਮਾਂ ਵਾ, ਉਸ ਤਰ੍ਹਾਂ ਉਹ ਵੀ ਕਿਸੇ ਦੀ ਮਾਂ ਵਾ। ਇਸ ਕਰਕੇ ਇਹ ਇੰਨੇ ਡਿਫਰੈਂਸ ਨਹੀਂ ਕਰਨਾ ਚਾਹੀਦਾ, ਕਿਉਂਕਿ ਵਿਆਹ ਤੋਂ ਬਾਅਦ ਤੇ ਵੇਖੋ ਸੱਸ ਦੇ ਨਾਲ ਹੀ ਕੀ ਕਹਿੰਦੇ ਕਹਿੰਦੇ ਨਹੀਂ ਹੈ, ਹਾਂ, ਲਾਈਫ ਸਪੈਂਡ ਕਰਨੀ ਪੈਂਦੀ ਹੈ।
ਜ਼ਿੰਦਗੀ ਕੱਢਣੀ। ਵੇਖੋ ਪਤਾ ਕੀ ਕਿਰਨ, ਜੈਂਟਸ ਨੇ ਸਾਰਾ ਦਿਨ ਬਾਹਰ ਹੋਣਾ, ਸਵੇਰੇ ਚੱਲ ਜਾਣਾ, ਸ਼ਾਮ ਨੂੰ ਆਉਣਾ ਹੁੰਦਾ, ਤੇ ਸੱਸ ਨੇ ਕੋਲ ਰਹਿਣਾ ਹੁੰਦਾ।
ਹਾਂ,
ਤੇ ਬਾਕੀ ਸੱਸਾਂ ਨੂੰ ਵੀ ਚਾਹੀਦਾ ਕਿ ਕੋਆਪਰੇਟ ਕਰਨ, ਰਲ ਮਿਲ ਕੇ ਰਹਿਣਾ।
ਬਿਲਕੁਲ ਜੀ, ਕਿ ਕੋਆਪਰੇਟ ਕਰਨ ਤੇ ਨੂੰਹਾਂ ਨੂੰ ਵੀ ਚਾਹੀਦਾ ਵਾ ਕਿ ਕੋਆਪਰੇਟ ਕਰਨ, ਤਾਂ ਹੀ ਉਹ ਕੀ ਕਹਿੰਦੇ ਲਾਈਫ ਵਧੀਆ ਚੱਲੂਗੀ, ਨਹੀਂ ਤੇ ਜਿਸ ਤਰ੍ਹਾਂ ਡਿਸਟਰਬੈਂਸ ਜੀ
ਹਾਂ,
ਪਰ ਅੱਜ ਦਾ ਮੇਨ ਜਿਹੜਾ ਸੀ ਨਾ ਸਟੋਰੀ ਮੁਤਾਬਿਕ, ਉਹ ਨੂੰਹ ਦਾ ਹੀ ਬਣਨ ਡਿਆ, ਨੂੰਹ ਦਾ ਹੀ ਬਣ, ਨੂੰਹ ਤੇ ਡਿਪੈਂਡ ਹੈ।
ਹੈਗੀ ਆ। ਨੂੰ ਹਾਂ, ਨੂੰਹ ਤੇ ਹੀ ਹੈਗਾ ਸੀਗਾ ਕਿ ਨੂੰਹ ਨੇ ਕਿਤਨਾ ਸੱਸ ਦੇ ਵਿੱਚ ਤੇ ਮਾਂ ਦੇ ਵਿੱਚ ਕਿੰਨਾ ਫਰਕ,
ਹਾਂ,
ਫਰਕ ਕੀਤਾ।
ਕਿ ਮੇਰੀ ਮਾਂ ਮਾਂ ਹੀ ਆ ਤੇ ਸੱਸ ਸੱਸ ਹੀ ਆ। ਤੇ ਜਿਹੜੀਆਂ ਵੀ ਨੂੰਹਾਂ ਇਸ ਤਰ੍ਹਾਂ ਕਰਦੀਆਂ, ਉਹ ਪਲੀਜ਼ ਨਾ ਕਰਿਆ ਕਰੋ।
ਆਪਾਂ ਨਾ ਇੱਕ ਸਟੋਰੀ ਜਰੀਏ ਇੱਕ ਤੁਹਾਡੇ ਤੱਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਉਹ ਮੈਸੇਜ ਤੁਹਾਡੇ ਤੱਕ ਸਹੀ ਪਹੁੰਚੇ।
ਮੈਸੇਜ, ਹਾਂਜੀ, ਕਿਉਂਕਿ ਕਾਫੀ ਮਤਲਬ ਕਿ ਇਹ ਰੀਅਲ ਸਟੋਰੀ ਆ ਕਿ ਕਈਆਂ ਦੇ ਨਾਲ ਇਹ ਵਾਪਰਿਆ ਹੁੰਦਾ ਵਾ, ਤੇ ਉਹ ਸਾਰਾ ਕੁਝ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਇਹ ਰਿਐਲਿਟੀ ਆ, ਇਹ ਕਈਆਂ ਦੀ ਲਾਈਫ 'ਚ ਹੁੰਦੀ ਆ, ਹੋ ਰਹੀ ਆ। ਤੇ ਇਹ ਨਹੀਂ ਹੈ ਕਿ ਆਪਾਂ ਆਪਣੇ ਵੱਲੋਂ ਮਨ ਘੜਤ ਕਹਾਣੀਆਂ ਬਣਾਉਂਦੇ ਹਾਂ, ਬਿਲਕੁਲ ਨਹੀਂ ਜੀ। ਜੋ ਸਾਡੇ ਵਾਤਾਵਰਨ 'ਚ ਹੁੰਦਾ ਵਾ, ਅੱਤਿਆਚਾਰ ਹੁੰਦੇ ਆ, ਜਿਸ ਤਰ੍ਹਾਂ ਸਾਡੀ ਵੀਡੀਓ ਵੀ ਸੀ ਜੈਸੀ ਕਰਨੀ ਵੈਸੀ ਭਰਨੀ, ਉਹ ਸਾਰਾ ਕੁਝ ਤੁਹਾਨੂੰ ਆਪਾਂ ਦਿਖਾਉਂਦੇ ਆ ਕਿ ਇਹ ਸਾਰਾ ਕੁਝ ਸੁਸਾਇਟੀ ਦੇ ਵਿੱਚ ਹੋਣ ਦਿਆ ਵਾ।
ਹੁਣ
ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ
ਅੱਛਾ, ਇਹਦੇ ਵਿੱਚ ਨਾ ਇੱਕ ਮੈਂ ਮੈਸੇਜ ਦੇਣਾ ਚਾਹੁੰਦੀ ਆ। ਆਪਾਂ ਥੋੜੇ ਦਿਨ ਪਹਿਲਾਂ ਵੀਡੀਓ ਬਣਾਈ ਸੀ ਸੱਸ ਗਵਾਚੀ, ਗਵਾਚੀ ਸੱਸ।
ਗਵਾਚੀ ਸੱਸ।
ਉਹਦੇ ਵਿੱਚ ਨਾ ਆਪਾਂ ਕੁੰਭ ਦੇ ਮੇਲੇ ਦਾ ਮੈਂ ਨਾਂ ਲਿਆ ਸੀ ਤੇ ਉਹਦੇ ਵਿੱਚ ਕਿਸੇ ਨੇ ਕਿਹਾ ਕਿ ਨਹੀਂ ਜੀ,
ਕਹਿੰਦਾ ਕਿ ਸਨਾਤਨ ਧਰਮ ਦਾ ਤੁਸੀਂ ਮਜ਼ਾਕ ਉਡਾਇਆ, ਤੇ ਮੇਰੀ ਗੱਲ ਇਹ ਤਰ੍ਹਾਂ ਦਾ ਆਪਾਂ ਕੁਛ ਨਹੀਂ ਕੀਤਾ।
ਬਿਲਕੁਲ ਨਹੀਂ ਇਸ ਤਰ੍ਹਾਂ ਦਾ।
ਮੈਂ ਖੁਦ ਕੀ ਕਹਿੰਦੇ ਆ, ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਆ। ਮੰਮੀ ਦੇ ਜਿਹੜੇ ਮਦਰ ਸੀਗੇ ਉਹ ਵੀ, ਤੇ ਮੈਂ ਆਪਾਂ ਸਾਡੇ ਘਰੇ ਠਾਕੁਰ ਜੀ ਵੀ, ਆਪਾਂ ਸਭ ਬੜਾ ਵਧੀਆ ਮੰਨਦੇ ਆ। ਉਹਦੇ ਇੱਕ ਜਸਟ ਤੁਸੀਂ ਰੀਲ ਵਿੱਚ ਵੀ ਵੇਖੋਗੇ ਨਾ, ਰੀਲ 'ਚ ਵੀ ਇਸ ਤਰ੍ਹਾਂ ਕਰਦੇ ਆ ਕਿ
ਨਹੀਂ ਕਿਰਨ, ਆਪਾਂ ਹੁਣ ਕਹਿਣ ਡਏ ਆ, ਇਹ ਚਲੋ ਮੁੱਦਾ ਬੜਾ ਜਾਂਦਾ ਹੁਣ। ਉਹਨਾਂ ਨੇ ਜਿੰਨਾਂ ਨੇ ਕੀ ਨਾਂ ਸੀ ਉਹਨਾਂ ਦਾ, ਮੈਨੂੰ ਨਾਂ ਨਹੀਂ ਆਣ ਡਿਆ, ਸੁਦੇਸ਼ ਕੁਝ ਇਸ ਤਰ੍ਹਾਂ ਦਾ ਹੈ, ਤੇ ਉਹਦੇ ਵਿੱਚ ਇਹ ਗੱਲ ਕਿ ਤੁਸੀਂ ਠੇਸ ਪਹੁੰਚਾਈ ਨਹੀਂ ਜੀ।
ਪਤਾ ਨਹੀਂ ਨਾ, ਸੁਦੇਸ਼ ਕੁਛ।
ਹੁਣ ਵੇਖੋ ਜੋ ਉੱਥੇ ਹੋਇਆ, ਕਿੰਨਾ ਨੁਕਸਾਨ ਹੋ ਗਿਆ, ਵੇਖੋ
ਬਿਲਕੁਲ ਨਹੀਂ,
ਹੂੰ ਸਰ ਹਾਂ
ਕਿੰਨੇ ਲੋਕ ਮਰ ਗਏ ਆ, ਕਈਆਂ ਦੇ ਗਵਾਚ ਹੀ ਗਏ ਆ,
ਦਾ।
ਭਗਦੜ ਮੱਚ ਗਈ ਨਾ।
ਕਿੰਨੀ ਭਗਦੜ, ਕਿੰਨਾ ਕੁਝ ਹੋ ਗਿਆ। ਇਸ ਕਰਕੇ ਆਪਾਂ ਠੇਸ ਨਹੀਂ ਜੀ ਪਹੁੰਚਾਉਂਦੇ, ਇੱਕ ਵੈਸੇ ਇੱਕ ਗੱਲ ਫਨ ਹੈ ਜੀ।
ਜਸਟ ਫॉर ਫਨ।
ਚਲੋ ਠੀਕ ਹੈ ਜੀ, ਓਕੇ ਜੀ।
ਚਲ, ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.